ਕਹਿੰਦੇ ਨਾ ਭਾਨੇ ਸਿੱਧੂ ਦੇ ਹੱਕ 'ਚ ਅਸੀਂ ਅੱਜ ਆ, ਨਾ ਕੱਲ੍ਹ ਆ, ਨਾ ਕੱਲ੍ਹ ਹੋਈਏ। ਮੈਂ ਸਪਸ਼ਟ ਕਰਦਾ ਇੱਕ ਗੱਲ ਪਹਿਲਾਂ ਤੁਹਾਨੂੰ, ਪਰ ਇਨਸਾਨੀਅਤ ਤੌਰ ਤੇ ਮੈਂ ਕਹਿੰਦਾ ਅਸੀਂ ਕੱਲ੍ਹ ਵੀ ਨਾਲ ਸੀ, ਅੱਜ ਵੀ ਨਾਲ ਆ। ਕਹਿਰ ਮਚਾ ਰੱਖਿਆ ਸੀ ਫੇਸਬੁੱਕ ਤੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਣ ਦਾ। ਜੋ ਕੰਮ ਕਰ ਰਿਹਾ ਸੀ ਉਹ ਕੰਮ ਸਹੀ ਸੀ, ਪਰ ਉਹਦਾ ਆਪਾਂ ਕਹਿ ਦਈਏ ਜਰੀਆ ਬਹੁਤ ਹੀ ਗਲਤ ਸੀਗਾ। ਕਰਦੀ ਮੇਲਾ ਮੇਲਾ। ਹੁਣ ਨੈਂਸੀ ਗਰੇਵਾਲ ਹੈ ਜੋ, ਜਿਹਦੀ ਆਪਾਂ ਡਿਬੇਟ 'ਚ ਵੀ ਕੋਈ ਗੱਲ ਕੀਤੀ ਸੀ, ਸੋਸ਼ਲ ਮੀਡੀਆ ਤੇ ਜਿਹਦਾ ਜੀ ਕਰਦਾ ਚੱਕ ਕੇ ਕੈਮਰਾ ਖੋਲ੍ਹ ਕੇ ਮੂਹਰੇ ਬਹਿ ਜਾਂਦਾ ਹੈ। ਨੈਂਸੀ ਗਰੇਵਾਲ ਬੋਲ ਰਹੇ ਆ, ਕਦੇ ਤਾਂ ਸਿੱਖਾਂ ਨੂੰ ਟਾਰਗੇਟ ਕਰਦੇ ਆ, ਕਦੇ ਹਿੰਦੂਆਂ ਨੂੰ ਟਾਰਗੇਟ ਕਰਦੇ ਆ। ਰਾਜਨੀਤੀ ਦਾ ਮਿਆਰ ਇਹਨਾਂ ਥੱਲੇ ਸੁੱਟਤਾ ਇਹਨਾਂ ਨੇ। ਬਾਹਰ ਬੈਠੇ ਨੇ, ਬਾਹਰ ਬਹਿ ਕੇ ਫੇਸਬੁੱਕ ਖੋਲ੍ਹ ਲੈਂਦੇ ਨੇ, ਘਰੇ ਕੰਮਕਾਰ ਕੋਈ ਇਹਨਾਂ ਨੂੰ ਹੈ ਨਹੀਂ। ਗਰੇਵਾਲ ਨੂੰ ਕਹਿਣਾ ਚਾਹੁੰਦਾ, ਜੇ ਐਡੀ ਹੀ ਇਹਨਾਂ ਦੇ ਮਨ 'ਚ ਉਤਸੁਕਤਾ ਹੈ ਨਾ ਕਿਸੇ ਨੂੰ ਭੰਡਣ ਦੀ ਜਾਂ ਕੁਝ ਕਰਨ ਦੀ, ਤਾਂ ਮੈਂ ਇੱਥੇ ਆਓ, ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਪੈਰ ਰੱਖੋ, ਰਾਜਨੀਤੀ 'ਚ ਦਿਓ ਉਖਲੀ 'ਚ ਸਿਰ ਆਪਦਾ। ਤੁਹਾਨੂੰ ਗੁਰੂ ਸਾਹਿਬਾਨ ਨੇ ਇੱਕੋ ਹੀ ਚੀਜ਼ ਸਿਖਾ ਕੇ ਗਏ ਆਪਾਂ ਨੂੰ ਸਾਰਿਆਂ ਨੂੰ, ਸਾਰੇ ਧਰਮਾਂ 'ਚ ਇੱਕੋ ਹੀ ਗੱਲ ਕਹੀ ਕਿ ਜਾਤ ਪਾਤ ਕੋਈ ਨਹੀਂ, ਇੱਕ ਪੰਗਤ 'ਚ ਬਹਿ ਕੇ ਸਾਰੇ ਆਪਾਂ ਖਾਂਦੇ ਹਾਂ, ਕਿਸੇ ਮੰਦਰ ਗੁਰਦੁਆਰਾ ਸਾਹਿਬ 'ਚ ਵਗ ਜਾਈਏ, ਕਿਤੇ ਵੀ ਚਲੇ ਜਾਈਏ ਕਿਸੇ ਧਾਰਮਿਕ ਸਥਾਨ ਤੇ, ਇਹ ਤਾਂ ਆਪਣੇ ਲੋਕਾਂ ਦੇ ਬਣਾਏ ਹੋਏ ਆ। ਇਹ ਤਾਂ ਉਹ ਗੱਲਾਂ ਹੋਈਆਂ ਪਈਆਂ ਸੋਸ਼ਲ ਮੀਡੀਆ ਤੇ, ਕਹਿਣਾ ਨਹੀਂ ਚਾਹੀਦਾ। ਫਿਰ ਮੈਂ ਸ਼ੁਰੂਆਤ ਹੀ ਇੱਥੋਂ ਕਰਦਾ, ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ। ਹੁਣ ਨੈਂਸੀ ਗਰੇਵਾਲ ਹੈ ਜੋ, ਜਿਹਦੀ ਆਪਾਂ ਡਿਬੇਟ 'ਚ ਵੀ ਕੋਈ ਗੱਲ ਕੀਤੀ ਸੀ, ਸੋਸ਼ਲ ਮੀਡੀਆ ਤੇ ਜਿਹਦਾ ਜੀ ਕਰਦਾ ਚੱਕ ਕੇ ਕੈਮਰਾ ਖੋਲ੍ਹ ਕੇ ਮੂਹਰੇ ਬਹਿ ਜਾਂਦਾ ਹੈ। ਨੈਂਸੀ ਗਰੇਵਾਲ ਬੋਲ ਰਹੇ ਆ, ਕਦੇ ਤਾਂ ਸਿੱਖਾਂ ਨੂੰ ਟਾਰਗੇਟ ਕਰਦੇ ਆ, ਕਦੇ ਹਿੰਦੂਆਂ ਨੂੰ ਟਾਰਗੇਟ ਕਰਦੇ ਆ। ਰਾਜਨੀਤੀ ਦਾ ਮਿਆਰ ਇਹਨਾਂ ਥੱਲੇ ਸੁੱਟਤਾ ਇਹਨਾਂ ਨੇ। ਬਾਹਰ ਬੈਠੇ ਨੇ, ਬਾਹਰ ਬਹਿ ਕੇ ਫੇਸਬੁੱਕ ਖੋਲ੍ਹ ਲੈਂਦੇ ਨੇ, ਘਰੇ ਕੰਮਕਾਰ ਕੋਈ ਇਹਨਾਂ ਨੂੰ ਹੈ ਨਹੀਂ, ਇਹੀ ਕੰਮਾਂ ਤੇ ਲੱਗੇ ਪਏ ਨੇ। ਕਦੇ ਕੁਛ ਬੋਲਦੇ ਆ। ਪਹਿਲਾਂ ਹੁਣੇ ਪੰਜਾਬ ਬਚਾਓ ਯਾਤਰਾ ਇਹਨਾਂ ਨੇ ਅਕਾਲੀ ਦਲ ਦੀ ਟਾਰਗੇਟ ਕਰ ਰੱਖੀ ਹੈ। ਪਹਿਲਾਂ ਇਹ ਭਗਵੰਤ ਮਾਨ ਨੂੰ ਡਿਫੈਂਡ ਕਰਨ ਵਾਸਤੇ ਆਏ ਸੀ, ਜਦੋਂ ਉਹਨਾਂ ਦੀ ਬੇਟੀ ਨੇ ਲਾਈਵ ਹੋ ਕੇ ਉਹਨਾਂ ਦੇ ਖੁਲਾਸੇ ਕੀਤੇ ਸੀ ਉਹਨਾਂ ਬਾਰੇ, ਕਿਵੇਂ ਉਹਨਾਂ ਦੇ ਪਰਿਵਾਰ ਨੂੰ ਦੁਖੀ ਕੀਤਾ ਗਿਆ ਮੁੱਖ ਮੰਤਰੀ ਦੇ ਦੁਆਰਾ, ਤਾਂ ਉਹਨੂੰ ਡਿਫੈਂਡ ਕੀਤਾ ਗਿਆ। ਹੁਣ ਪਤਾ ਨਹੀਂ ਇਹਦੇ ਪਿੱਛੇ ਕੀ ਰਾਜਨੀਤੀ ਹੈ ਇਹਨਾਂ ਦੀ। ਇਹਨਾਂ ਨੇ ਕੋਈ ਆਪ ਵਾਲਿਆਂ ਨੇ ਨੈਂਸੀ ਗਰੇਵਾਲ ਨੂੰ ਪ੍ਰਮੋਟ ਕਰਕੇ ਮੂਹਰੇ ਲਿਆਂਦਾ ਕਿ ਇਹਨਾਂ ਦੀ ਕੋਈ ਆਪਦੀ ਨਿੱਜੀ ਰਾਏ। ਪਰ ਮੈਂ ਇੱਕ ਨੈਂਸੀ ਗਰੇਵਾਲ ਨੂੰ ਕਹਿਣਾ ਚਾਹੁੰਦਾ, ਜੇ ਐਡੀ ਹੀ ਇਹਨਾਂ ਦੇ ਮਨ 'ਚ ਉਤਸੁਕਤਾ ਹੈ ਨਾ ਕਿਸੇ ਨੂੰ ਭੰਡਣ ਦੀ ਜਾਂ ਕੁਝ ਕਰਨ ਦੀ, ਤਾਂ ਮੈਂ ਇੱਥੇ ਆਓ, ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਪੈਰ ਰੱਖੋ, ਰਾਜਨੀਤੀ 'ਚ ਦਿਓ ਉਖਲੀ 'ਚ ਸਿਰ ਆਪਦਾ, ਤੁਹਾਨੂੰ ਫੇਰ ਪਤਾ ਲੱਗੂ ਵੀ ਕੀ ਭਾਅ ਵਿਕਦੀ ਹੈ। ਉੱਥੇ ਗੱਲਾਂ ਕਰਨ ਦਾ ਕੋਈ ਮੁੱਲ ਨਹੀਂ। ਫੇਸਬੁੱਕ ਖੋਲ੍ਹ ਕੇ ਕਦੇ ਕਿਸੇ ਨੂੰ ਗਾਲਾਂ ਕੱਢ ਦਿਓ, ਕਦੇ ਕਿਸੇ ਨੂੰ ਗਾਲਾਂ ਕੱਢ ਦਿਓ। ਆਪ ਦੇ ਵਿੱਚ ਇਹ ਕਹਿੰਦੇ ਜੇ ਗੰਦ ਪਾਇਆ ਭਗਵੰਤ ਮਾਨ ਦੇ ਮੂਹਰਲੇ ਨੇ, ਮੈਨੂੰ ਲੱਗਦਾ ਹੈ ਇਹਨਾਂ ਦੀਆਂ ਗੱਲਾਂ ਸੁਣ ਕੇ ਲੱਗਦਾ ਤਾਂ ਸਰਕਾਰ ਅੱਜ ਇਹਨਾਂ ਦੀ ਹੈ, ਇਹ ਗੰਦ ਦਾ ਸਫਾਈ ਕਿਉਂ ਨਹੀਂ ਕਰਦੇ? ਕਿਉਂ ਨਹੀਂ ਸਫਾਈ ਕਰਦੇ ਗੰਦ ਦੀ? ਪਹਿਲਾਂ ਤਾਂ ਅਕਾਲੀਆਂ ਨੂੰ, ਕਾਂਗਰਸੀਆਂ ਨੂੰ ਇਹ ਭੰਡਦੇ ਸੀ ਹਰ ਟਾਈਮ ਤੇ ਕਿ ਇਹ ਵੱਡੇ ਵੱਡੇ ਜਹਾਜ਼ਾਂ 'ਚੋਂ ਉਤਰਦੇ ਆ, ਇਹ ਕਰਦੇ ਆ, ਸਾਨੂੰ ਕਰਨ ਦਾ ਮੌਕਾ ਨਹੀਂ ਦਿੱਤਾ। ਅੱਜ ਤਾਂ ਕਰਨ ਦਾ ਮੌਕਾ ਕਰ ਲੈਣ, ਇਹ ਕਰਨ ਗੰਦ ਸਾਫ਼ ਜਿਹੜਾ ਕਰਨਾ ਇਹਨਾਂ ਨੇ।
ਰੰਗ- ਰੰਗਰੇਟਾ ਬਾਹਰ ਆ ਰਿਹਾ ਅੱਜ, ਕਿਵੇਂ ਦੇਖਦੇ ਹੋ? ਜਿਵੇਂ ਇੱਕ ਦਿਨ ਭਾਨੇ ਨੂੰ ਵੀ ਫੜਿਆ ਗਿਆ ਸੀ, ਰੰਗਰੇਟੇ ਨੂੰ ਵੀ, ਕਿਵੇਂ ਦੇਖਦੇ ਹੋ?
ਚਲੋ ਜੀ, ਆਪਾਂ ਜੁਡੀਸ਼ਰੀ 'ਚ ਕੇਸ ਨੇ, ਜੇ ਰੰਗਰੇਟਾ ਜੀ ਨੇ ਬਾਹਰ ਆਉਣਾ ਆ ਜਾਣਾ, ਉਹਨਾਂ ਦੇ ਕਰਮੀ ਆ। ਦੇਖੋ, ਮੈਂ ਤੁਹਾਨੂੰ ਇੱਕ ਸਪਸ਼ਟ ਗੱਲ ਦਾ, ਜਦ ਮੈਂ ਉਹਦੇ ਵੀ ਕਿਹਾ ਸੀ, ਜੋ ਬੀਜੂਗਾ ਉਹ ਵੱਢੂਗਾ। ਜੇ ਕੱਲ੍ਹ ਨੂੰ ਕੁਛ ਸ਼ਬਦਾਵਲੀ ਗਲਤ ਵਰਤਣਗੇ, ਫਿਰ ਉਹ ਅੰਦਰ ਹੋਣਗੇ। ਦੇਖੋ, ਲੋਕਾਂ ਦੀਆਂ ਦਰਖਾਸਤਾਂ ਦੇ ਉੱਤਰ ਮੈਂ ਤਾਂ ਇੱਕੋ ਹੀ ਉਹਨਾਂ ਨੂੰ ਨਸੀਹਤ ਦਿੰਦਾ ਕਿ ਲੋਕਾਂ ਦਾ ਭਲਾ ਕਰਨਾ ਕਰੋ, ਪਰ ਆਪਦੀ ਜ਼ਬਾਨ ਤੇ ਲਗਾਮ ਲਾ ਕੇ ਕੋਈ ਮਿਆਰ ਰੱਖੋ ਬੋਲਣ ਦੀ, ਕੋਈ ਬੋਲਣ ਦਾ ਢੰਗ ਹੋਣਾ ਚਾਹੀਦਾ। ਸਾਰਿਆਂ ਦੀਆਂ ਧੀਆਂ ਭੈਣਾਂ, ਸਾਰਿਆਂ ਦੇ ਬੱਚੇ ਬਰਾਬਰ ਨੇ, ਕੋਈ ਜਾਤ ਪਾਤ ਨਾ ਹੋਵੇ, ਢੰਗ ਨਾਲ ਸ਼ਬਦਾਵਲੀ ਦੀ ਵਰਤੋਂ ਕਰੋ।
ਸੋਸ਼ਲ ਮੀਡੀਆ ਤੇ ਜਿਵੇਂ ਜਾਤ ਪਾਤ ਨੂੰ ਲੈ ਕੇ, ਧਰਮਾਂ ਨੂੰ ਲੈ ਕੇ ਇੱਕ ਦੂਜੇ ਨੂੰ ਲੜਾਇਆ ਜਾ ਰਿਹਾ ਜੀ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਧਰਮ ਕਾਹਦੇ ਆ? ਗੁਰੂ ਸਾਹਿਬਾਨ ਨੇ ਇੱਕੋ ਹੀ ਚੀਜ਼ ਸਿਖਾ ਕੇ ਗਏ ਆਪਾਂ ਨੂੰ ਸਾਰਿਆਂ ਨੂੰ, ਸਾਰੇ ਧਰਮਾਂ 'ਚ ਇੱਕੋ ਹੀ ਗੱਲ ਕਹੀ ਕਿ ਜਾਤ ਪਾਤ ਕੋਈ ਨਹੀਂ, ਇੱਕ ਪੰਗਤ 'ਚ ਬਹਿ ਕੇ ਸਾਰੇ ਆਪਾਂ ਖਾਂਦੇ ਹਾਂ, ਕਿਸੇ ਮੰਦਰ ਗੁਰਦੁਆਰਾ ਸਾਹਿਬ 'ਚ ਵਗ ਜਾਈਏ, ਕਿਤੇ ਵੀ ਚਲੇ ਜਾਈਏ ਕਿਸੇ ਧਾਰਮਿਕ ਸਥਾਨ ਤੇ, ਇਹ ਤਾਂ ਆਪਣੇ ਲੋਕਾਂ ਦੇ ਬਣਾਏ ਹੋਏ ਆ, ਪਰਮਾਤਮਾ ਨੇ ਤਾਂ ਕੋਈ ਨਹੀਂ ਬਣਾਇਆ। ਦੇਖੋ, ਜਾਤ ਪਾਤ ਕੋਈ ਨਹੀਂ ਉਹਨਾਂ ਤੇ, ਇੱਕੋ ਹੀ ਆਪਾਂ ਇਨਸਾਨ ਸਾਰੇ ਇੱਕੋ ਜਿਹੇ ਆ।
ਆਫਿਸ 'ਚ ਜਾਂਦੇ ਹਾਂ, ਵਪਾਰਕ ਥਾਵਾਂ 'ਤੇ ਜਾਂਦੇ ਹਾਂ, ਇਕੱਠੇ ਉੱਠ ਬਹਿ ਕੇ ਕਰਦੇ ਹਾਂ। ਮੈਂ ਤਾਂ ਸਾਰਿਆਂ ਨੂੰ ਇੱਕੋ ਹੀ ਨਸੀਹਤ ਦਿੰਦਾ, ਪੰਜਾਬ ਨੂੰ ਇਸ ਆਮ ਆਦਮੀ ਪਾਰਟੀ ਦੇ ਸੋਸ਼ਲ ਮੀਡੀਆ ਨੇ, ਮੈਂ ਤੁਹਾਨੂੰ ਦੱਸਾਂ, ਜੋ ਲੋਕਾਂ ਨੂੰ ਸਿਖਾਤਾ ਇਹਨਾਂ ਨੇ ਲੋਕਾਂ ਨੂੰ ਭੰਡਣਾ, ਇਹ ਲੋਕਾਂ ਨੂੰ ਵੰਡਣ ਦੀ ਰਾਜਨੀਤੀ ਕਰਦੇ ਆ। ਇਹਨਾਂ ਤੋਂ ਗੁਰੇਜ਼ ਆ ਜੋ ਬਹੁਤ ਇਹਨਾਂ ਨੇ ਦੋ ਸਾਲ ਲੋਕਾਂ ਨੂੰ ਠੱਗ ਲਿਆ, ਭੰਡ ਲਿਆ, ਲੋਕਾਂ ਨੂੰ ਗਲਤ ਰਾਹ ਤੇ ਪਾ ਲਿਆ। ਹੁਣ ਚੌਵੀ ਦੀ ਇਲੈਕਸ਼ਨ ਆ ਗਈ, ਇਹਨਾਂ ਨੂੰ ਨਸੀਹਤ ਦਿਓ, ਤੇਰਾਂ ਚੋਂ ਜ਼ੀਰੋ ਸੀਟ ਲਿਆ ਕੇ ਜੇ ਗੱਠ ਜੋੜ 'ਚ ਲੜਦੇ ਆ ਤਾਂ ਵੀ, ਇਕੱਲੇ ਲੜਦੇ ਆ ਤਾਂ ਵੀ। ਦੀ ਤਾਂ ਛੱਡ ਦਿਓ, ਇਹ ਤਾਂ ਗਲੀ ਗਲੀ ਹੋ ਗਿਆ। ਜਿਵੇਂ ਰੇਹੜੀਆਂ ਤੇ ਸਬਜ਼ੀਆਂ ਵਿਕਦੀਆਂ ਨਾ, ਉਵੇਂ ਨਸ਼ਾ ਵਿਕਣ ਲਾਤਾ ਇਹਨਾਂ ਨੇ, ਚਿੱਟਾ ਆਮ ਕਰਤਾ। ਜਿਹਦੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਬੇਅਦਬੀ ਦੀ ਗੱਲ ਕਰਦੇ ਆ, ਇਹ ਦੋਸ਼ੀਆਂ ਨੂੰ ਫੜਨ ਦੀ ਗੱਲ ਕਰਦੇ ਸੀ, ਅੱਜ ਬੇਅਦਬੀ ਉਦੋਂ ਪਤਾ ਹੀ ਨਹੀਂ ਕਿੱਡੇ ਆਪਾਂ ਕਹਿ ਦਈਏ ਕਿ ਹਾਈ ਲੈਵਲ ਤੇ ਹੋਣ ਲੱਗੀ। ਹੁਣ ਮਾਨਸਾ ਜ਼ਿਲ੍ਹੇ ਦੀ ਗੱਲ ਕਰ ਲਈਏ ਆਪਾਂ, ਬੋਹਾ ਦੀ, ਉੱਥੇ ਪੁਲਿਸ ਪ੍ਰਸ਼ਾਸਨ ਨੇ ਧੱਜੀਆਂ ਉਡਾਤੀਆਂ। ਦੇਖੋ ਕਿ ਰਾਤ ਨੂੰ ਗਿਆਰਾਂ ਵੱਜ ਕੇ ਸੈਂਤੀ ਮਿੰਟ ਤੇ ਕੰਧਾਂ ਟੱਪ ਕੇ ਪੁਲਿਸ ਪ੍ਰਸ਼ਾਸਨ ਗੁਰਦੁਆਰਾ ਸਾਹਿਬ ਦੇ ਅੰਦਰ ਵੜ ਗਿਆ ਤੇ ਉੱਤੇ ਗ੍ਰੰਥੀ ਸਾਹਿਬਾਨਾਂ ਦੇ ਚਪੇੜਾਂ ਮਾਰੀਆਂ ਗਈਆਂ ਰਾਤ ਨੂੰ ਬਾਰਾਂ ਵਜੇ। ਇਦੋਂ ਆਪਾਂ ਕਹਿ ਦਈਏ ਕਿ ਮਾੜੀ ਗੱਲ ਕੀ ਹੋਊਗੀ, ਗੁਰੂ ਸਾਹਿਬਾਨਾਂ ਤੇ ਆਪਾਂ ਕਹਿ ਦਈਏ ਗੁਰੂ ਘਰਾਂ ਤੇ ਡਾਕੇ ਵੱਜਣ ਲੱਗੇ ਰਾਤ ਨੂੰ।
ਲੱਖੇ ਸਿਧਾਣੇ ਨੂੰ ਕਿਵੇਂ ਦੇਖਦੇ ਹੋ ਜਾਂ ਭਾਨੇ ਸਿੱਧੂ ਹੋਰਾਂ ਨੂੰ, ਜਿਵੇਂ ਕਹਿੰਦੇ ਸਮਾਜ ਸੇਵੀ
ਕੁਛ ਨਹੀਂ ਦੇਖਦੇ ਜੀ। ਦੇਖੋ ਇਹਨਾਂ ਨੇ ਫੇਮ ਲੈਣਾ ਹੈ। ਦੇਖੋ ਆਪਾਂ ਨਹੀਂ ਕਹਿੰਦੇ ਨਾ ਭਾਨੇ ਸਿੱਧੂ ਦੇ ਹੱਕ 'ਚ ਅਸੀਂ ਅੱਜ ਆ, ਨਾ ਕੱਲ੍ਹ ਆ, ਨਾ ਕੱਲ੍ਹ ਹੋਈਏ। ਮੈਂ ਸਪਸ਼ਟ ਕਰਦਾ ਇੱਕ ਗੱਲ ਪਹਿਲਾਂ ਤੁਹਾਨੂੰ, ਪਰ ਇਨਸਾਨੀਅਤ ਤੌਰ ਤੇ ਮੈਂ ਕਹਿੰਦਾ ਅਸੀਂ ਕੱਲ੍ਹ ਵੀ ਨਾਲ ਸੀ, ਅੱਜ ਵੀ ਨਾਲ ਆ। ਜੇ ਸਰਕਾਰ ਕੋਈ ਧੱਕਾ ਕਰਦੀ ਹੈ, ਨਹੀਂ ਹੋਣਾ ਚਾਹੀਦਾ, ਪਰ ਭਾਨੇ ਸਿੱਧੂ ਨੇ ਵੀ ਕਹਿਰ ਮਚਾ ਰੱਖਿਆ ਸੀ ਫੇਸਬੁੱਕ ਤੇ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਣ ਦਾ। ਜੋ ਕੰਮ ਕਰ ਰਿਹਾ ਸੀ ਉਹ ਕੰਮ ਸਹੀ ਸੀ, ਪਰ ਉਹਦਾ ਆਪਾਂ ਕਹਿ ਦਈਏ ਜਰੀਆ ਬਹੁਤ ਹੀ ਗਲਤ ਸੀਗਾ ਕੰਮ ਕਰਨ ਦਾ। ਸ਼ਬਦਾਵਲੀ ਸੀ ਜਿਹੜੀ, ਗਾਲਾਂ ਤੁਸੀਂ ਦੇਖ ਲਓ ਫੇਸਬੁੱਕ ਤੇ ਜਨਤਕ ਨੇ ਸਾਰੀਆਂ ਜੋ ਦਿੰਦਾ ਸੀ। ਪਰ ਮੈਂ ਅੱਜ ਉਹਨੂੰ ਬੇਨਤੀ ਕਰਦਾ, ਜੇ ਕੱਲ੍ਹ ਨੂੰ ਬਾਹਰ ਵੀ ਆਉਂਦਾ ਹੈਗਾ, ਇਨਸਾਨੀਅਤ ਤੌਰ ਤੇ ਸਰਕਾਰ ਨੇ ਧੱਕਾ ਕੀਤਾ, ਪਰਚੇ ਤੇ ਪਰਚੇ ਪਾਏ ਗਏ, ਚੈਨੀ ਚੋਰੀਆਂ ਦੇ ਪਰਚੇ, ਮਿਆਰ ਸਰਕਾਰ ਨੇ ਸਿੱਟਤਾ ਪਰਚੇ ਦਰਜ ਕਰਨ ਦਾ। ਪਰ ਮੈਂ ਭਾਨਾ ਸਿੱਧੂ ਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਹੈਗਾ ਵੀ ਆ ਕੇ ਲੋਕਾਂ ਦਾ ਭਲਾ ਕਰੋ, ਪਰ ਆਪਦੀ ਸ਼ਬਦਾਵਲੀ ਦੀ ਮਿਆਰ ਨੂੰ ਠੀਕ ਕਰਕੇ।
ਹਨੀ ਜੀ, ਕੀ ਕਹੋਗੇ ਵੀ ਜਿਹੜਾ ਭਾਨੇ ਸਿੱਧੂ ਨਾਲ ਜੋ ਵੀ ਹੋਇਆ ਹਨਾ, ਤਾਂ ਉਹ ਇੱਕ ਚੌਥਾ ਫਰੰਟ ਖੜਾ ਕਰਨ ਦੇ ਵਾਸਤੇ ਕੀਤਾ ਗਿਆ ਵੀ
ਬੰਦੇ।
ਦੇਖੋ ਜੀ, ਫਰੰਟ ਕੁਛ ਨਹੀਂ, ਪਬਲਿਕ ਹੈ।
ਕਾਂਗਰਸ ਜਾਂ ਅਕਾਲੀ ਨੇ ਵੋਟਾਂ ਤੋੜੀਆਂ ਜਾਣ?
ਮਾਨਸਾ ਮਾਨਸਾ ਵਾਸੀ ਲਾ ਲਓ, ਪੰਜਾਬ ਵਾਸੀ ਲਾ ਲਓ, ਇਮੋਸ਼ਨਲ ਨੇ, ਇੱਕ ਵਾਰੀ ਜੁੜਦੇ ਨੇ। ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਇੱਕੀਆਂ ਦੇ ਇਕੱਤੀ ਪਾਉਣ ਲੱਗੇ ਵੀ ਮਿੰਟ ਲਾਉਂਦੇ ਨੇ। ਪਹਿਲਾਂ ਆਪ ਸਰਕਾਰ ਨੇ ਝੂਠੇ ਵਾਅਦੇ ਕਰਕੇ ਸਰਕਾਰ ਬਣਾਈ ਹੈ। ਇਹੀ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਦਮਦਮਾ ਸਾਹਿਬ ਕੰਨੀ ਮੂੰਹ ਕਰਕੇ ਸਹੁੰ ਖਾਧੀ ਸੀਗੀ। ਹੁਣ ਇਹ ਜਿਹੜੇ ਇਕੱਠ ਕਰ ਰਹੇ ਨੇ, ਇਕੱਠ ਬਥੇਰੇ ਹੋ ਜਾਂਦੇ ਹੁੰਦੇ ਨੇ ਰੈਲੀਆਂ 'ਚ, ਦੇਖ ਲਓ ਅਕਾਲੀ ਦਲ ਦੀਆਂ ਰੈਲੀਆਂ 'ਚ, ਪਰ ਲੋਕ ਸਿਆਣੇ ਹੋ ਚੁੱਕੇ, ਉਹਨਾਂ ਨੂੰ ਪਤਾ ਵੀ ਕਿਹੜਾ ਬਟਨ ਕਦੋਂ ਕਿਸ ਵੇਲੇ ਦੱਬਣਾ ਹੈਗਾ।
ਹੂੰ।
ਸਿੱਧੂ ਮੂਸੇਵਾਲਾ ਬਹੁਤ ਹੀ ਮਾੜੀ ਗੱਲ ਹੈ ਆਪਣੇ ਇਲਾਕੇ 'ਚ ਜੋ ਹੋਇਆ। ਇਹ ਸਰਕਾਰ ਅੱਜ ਤੱਕ ਇਨਸਾਫ ਨਹੀਂ ਦੇ ਸਕੀ। ਢੰਡੋਰਾ ਪਿੱਟਿਆ ਸੀ ਇਹਨਾਂ ਨੇ, ਪਹਿਲਾਂ ਪੰਦਰਾਂ ਦਿਨਾਂ ਦਾ ਟਾਈਮ ਲੈ ਲਿਆ, ਤਿੰਨ ਮਹੀਨਿਆਂ ਦਾ ਲੈ ਲਿਆ, ਛੇ ਮਹੀਨਿਆਂ ਦਾ ਲੈ ਲਿਆ। ਸੈਕਟਰੀਏਟ ਦੇ ਬਾਹਰ ਉਹਦੇ ਮਾਪਿਆਂ ਨੇ ਧਰਨਾ ਲਾਇਆ। ਦੇਖੋ ਜਿਨ੍ਹਾਂ ਦਾ ਪੁੱਤ ਚਲਾ ਜਾਂਦਾ ਉਹਨਾਂ ਨੂੰ ਪਤਾ ਹੁੰਦਾ। ਉੱਥੇ ਮੰਤਰੀ ਸਾਹਿਬਾਨਾਂ ਨੇ ਆ ਕੇ ਆਸ਼ਵਾਸਨ ਦਿੱਤਾ ਕਿ ਅਸੀਂ ਮਹੀਨੇ ਦੇ ਵਿੱਚ ਹੱਲ ਕਰ ਦਿੰਦੇ, ਪਰ ਕੁਛ ਨਹੀਂ। ਮੈਂ ਮਾਪਿਆਂ ਨੂੰ ਵੀ ਸਿੱਧੂ ਮੂਸੇਵਾਲੇ ਦੇ ਸਾਹਿਬ ਦੇ ਕਹਿਣਾ ਚਾਹੁੰਦਾ ਕਿ ਇਹਨਾਂ ਨੇ ਕੋਈ ਇਨਸਾਫ ਨਹੀਂ ਦੇਣਾ। ਸਰਕਾਰਾਂ ਆਪਾਂ ਕਹਿ ਦਈਏ ਕਿ ਇਸ ਇਨਸਾਫ ਦੇ ਵਿੱਚ ਫੇਲ ਹੋ ਚੁੱਕੀਆਂ, ਫਿਰ ਉਹ ਸੈਂਟਰ ਸਰਕਾਰ ਹੈ ਜਾਂ ਪੰਜਾਬ ਸਰਕਾਰ ਹੈ। ਪਰ ਗੈਂਗਸਟਰਵਾਦ ਉਦੋਂ ਪੰਜ ਗੁਣਾ ਹੋ ਗਿਆ ਜਦੋਂ ਦੀ ਇਹ ਸਰਕਾਰ ਆਈ ਹੈ। ਪਹਿਲਾਂ ਤਾਂ ਆਪਾਂ ਕਹਿ ਦਈਏ ਪਹਿਲਾਂ ਨੂੰ ਸਾਰਿਆਂ ਨੂੰ ਚੰਗੇ ਕਹਾਤਾ ਇਹਨਾਂ ਨੇ, ਆਪ ਸਰਕਾਰ ਨੇ।